ਕਾਨਫਰੰਸ ਹੈ।
ਇਹ ਦੋ ਆਪਰੇਸ਼ਨਸ ਚੱਲ ਰਹੇ ਸੀਗੇ ਅ, ਜਲੰਧਰ ਕਮਿਸ਼ਨਰੇਟ ਪੁਲਿਸ ਦੇ, A D C P and A C P investigation ਇਹਨਾਂ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਸਾਡੀ ਟੂ ਦੋ ਸਪੈਸ਼ਲਾਈਜ਼ਡ ਬ੍ਰਾਂਚਸ ਹੈ, ਇੱਕ ਤਾਂ ਕ੍ਰਾਈਮ ਬ੍ਰਾਂਚ ਹੈ, ਦੂਜੀ ਸੀਆਈਏ। ਇੱਕ ਗਨ ਰਨਿੰਗ ਰੈਕਟ ਸੀਗਾ, ਇੰਟਰਸਟੇਟ ਗਨ ਰਨਿੰਗ ਰੈਕਟ, ਜਿਹੜਾ ਬਸਟ ਕੀਤਾ ਸੀਗਾ। ਦੋ ਵਿਅਕਤੀ ਗ੍ਰਿਫਤਾਰ ਹੋਏ ਸੀਗੇ, ਸਤਾਰਾਂ ਵੈਪਨਸ ਵੀ ਇਹਨਾਂ ਤੋਂ ਰਿਕਵਰ ਹੋਏ ਸੀਗੇ ਤੇ ਲੰਡਾ ਜਿਹੜਾ ਬਾਹਰ ਬੈਠਾ ਹੈ, ਉਹ ਇਹਨੂੰ ਆਪਰੇਟ ਕਰ ਰਿਹਾ ਸੀਗਾ। ਉਹਦੇ ਐਸੋਸੀਏਟਸ ਜਿਹੜੇ ਇੱਥੇ ਹੈ, ਉਹ ਇਹਨੂੰ ਆਪਰੇਟ ਕਰ ਰਹੇ ਸੀਗੇ। ਉਹਦੇ ਵਿੱਚ ਹੀ ਚਾਰ ਵਿਅਕਤੀ ਗ੍ਰਿਫਤਾਰ ਹੋਏ ਹੈ, ਤਿੰਨ ਲੁਧਿਆਣੇ ਦੇ ਹੈ ਤੇ ਇਹ ਇੱਕ ਕਪੂਰਥਲੇ ਦਾ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਵਿਅਕਤੀ ਹੈ ਤੇ ਚੌਦਾਂ ਮੁਕੱਦਮੇ ਤਿੰਨ ਸੌ ਦੋ, ਤਿੰਨ ਸੌ ਸੱਤ ਰੋਬਰੀ, ਹਾਈਵੇ ਰੋਬਰੀ, ਆਰਮਡ ਡਕੈਤੀ ਇਹ ਦਰਜ ਹੈ ਇਹਨਾਂ ਤੇ। ਇਹ ਆਪਾਂ ਗ੍ਰਿਫਤਾਰ ਕੀਤੇ ਚਾਰ ਵਿਅਕਤੀ ਤੇ ਅੱਠ ਵੈਪਨ, ਕੰਟਰੀ ਮੇਡ ਵੈਪਨ ਮਿਲੇ ਹੈ ਤੇ ਚੌਦਾਂ ਬਾਰਾਂ ਦੇ ਕਰੀਬ ਮੈਗਜ਼ੀਨਸ ਹਨ ਇਹਨਾਂ ਦੇ ਪੋਜੈਸ਼ਨ 'ਚ ਸਾਨੂੰ ਮਿਲੇ। ਇਨਵੈਸਟੀਗੇਸ਼ਨਸ ਜਾਰੀ ਹੈ। ਇਹ ਆਲਮੋਸਟ ਟੋਟਲ ਜਿਹੜਾ ਇਹਨਾਂ ਦਾ ਇੰਟਰਸਟੇਟ ਮੋਡਿਊਲ ਸੀਗਾ, ਗਨ ਰਨਿੰਗ ਰੈਕਟ ਸੀਗਾ, ਇਹ ਬਸਟ ਹੋ ਗਿਆ। ਫਰਿੰਜ ਐਲੀਮੈਂਟਸ ਰਹਿੰਦੇ, ਉਹ ਵੀ ਗ੍ਰਿਫਤਾਰ ਕਰ ਦਿੱਤੇ ਜਾਣਗੇ। ਦੂਜਾ ਆਪਰੇਸ਼ਨ ਸਾਡਾ ਚੱਲ ਰਿਹਾ ਸੀਗਾ, ਜਿਹੜਾ ਓਪੀਅਮ ਦੀ ਸਮਗਲਿੰਗ ਹੋ ਰਹੀ ਸੀਗੀ ਇੰਟਰਨੈਸ਼ਨਲੀ ਕੋਰੀਅਰ ਕੰਪਨੀਆਂ ਦੇ ਰਾਹੀਂ। ਉਹਦੇ ਵਿੱਚ ਇੱਕ ਹੋਰ ਵਿਅਕਤੀ ਗ੍ਰਿਫਤਾਰ ਕੀਤਾ ਹੈ। ਇਹ ਜਲੰਧਰ ਦਾ ਰਹਿਣ ਵਾਲਾ ਹੈ ਤੇ ਕੋਰੀਅਰ ਕੰਪਨੀ ਆਪਣੀ ਲੋਕਲ ਕੋਰੀਅਰ ਕੰਪਨੀ ਚਲਾਉਂਦਾ ਸੀਗਾ ਤੇ ਦੋ K G of opium very well packed ਇਹ ਰਿਕਵਰ ਹੋਈ ਇਸ ਤੋਂ। ਤੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਆਇਆ ਕਿ ਇਹ ਇੱਕ ਫੋਰਨ ਐਂਟੀਟੀ, ਯੂਕੇ 'ਚ ਇੱਕ ਇਨਸਾਨ ਬੈਠਾ ਹੈ, ਉਹਦੇ ਨਾਲ ਇਨ ਟੱਚ ਸੀਗਾ ਤੇ ਹੁਣ ਤੱਕ ਕੋਈ ਪੰਜਾਹ ਸੱਠ ਕਿਲੋ ਉਹਨੂੰ ਇਹ ਕੋਰੀਅਰ ਰਾਹੀਂ ਭੇਜ ਚੁੱਕੇ ਹੈ
ਹੁਣ ਕਿਹੜੇ ਪੇਮੈਂਟ ਆਉਂਦੀ ਸੀ ਕੋਰੀਅਰ, ਇਹ ਇਹ ਕਿੱਦਾਂ ਪੇਮੈਂਟ ਆਉਂਦੀ ਸੀ, ਕਿੰਨ
ਜੀ। Payment, it it used to be ਹਵਾਲਾ। ਜੋ ਮਨੀ ਐਕਸਚੇਂਜਰਸ ਹੈ, ਕੁਝ ਮਨੀ ਐਕਸਚੇਂਜਰਸ, ਕੁਝ ਉਹ ਹਵਾਲਾ ਦਾ ਵੀ ਕੰਮ ਕਰਦੇ ਸੀਗੇ। ਇੱਕ ਆਪਾਂ ਗ੍ਰਿਫਤਾਰ ਕਰ ਚੁੱਕੇ ਹਾਂ।
ਹੁਣ ਤੱਕ ਕਿੰਨੀ ਪੇਮੈਂਟ ਕਿਹੜੀ ਹੈ ਅ, ਆਈ ਹੈ ਤੁਹਾਡੇ ਮਾਮਲੇ ਦੇ ਵਿੱਚ ਸਾਹਿਬ?
ਇਹ it will take some time, financial investigation ਜਾਰੀ ਹੈ, it will take some time. ਮੈਂ ਫੈਕਚੁਅਲੀ ਕਰੈਕਟ ਹੋਣਾ ਚਾਹੂੰਗਾ ਤੇ ਅ, ਜਦ ਐਕਚੁਅਲ ਫਿਗਰ ਆਏਗਾ, ਤੁਹਾਨੂੰ ਦੱਸ ਦਿੱਤਾ ਜਾਊਗਾ।
ਅੱਛਾ, ਇੱਕ ਚੀਜ਼ ਦੱਸਣਾ, ਜਿਹਦੇ ਕੋਲੋਂ ਇਹ ਓਪੀਅਮ ਲੈਂਦੇ ਸੀਗੇ ਜ- ਝਾਰਖੰਡ ਤੋਂ, ਉਹ ਵੀ ਅਰੈਸਟ ਕਰ ਲਿਆ ਗਿਆ?
ਜੀ ਜੀ ਅਰੈਸਟ ਕਰ ਲਿਆ ਗਿਆ ਜੀ।
ਹੁਣ ਇਹਦੇ ਵਿੱਚ ਟੋਟਲ ਗੈਂਗ ਬਸਟ ਆਏਗਾ ਇਸ
ਹੁਣ ਤੱਕ ਕਿੰਨ
ਟੋਟਲ ਗੈਂਗ ਬਸਟ ਹੈ ਜੀ।
ਟੋਟਲ ਕਿੰਨੇ ਜਾਣੇ ਹੁਣ ਤੱਕ ਕਿਹੜੇ ਪੁਲਿਸ ਤੁਹਾਡੇ ਵੱਲੋਂ ਗ੍ਰਿਫਤਾਰੀ ਕੀਤੀ ਗਈ?
ਇਹ ਤੇਰਾਂ ਜਣੇ ਹੈ, ਅੱਜ ਦਾ ਮਿਲਾ ਕੇ ਤੇਰਾਂ ਜਣੇ ਗ੍ਰਿਫਤਾਰ ਹੋ ਚੁੱਕੇ ਹੈ।
ਕਿਹੜਾ ਅਸਲਾ ਸੀ, ਇਹਨਾਂ ਨੇ ਅੱਗੇ ਸੇਲ ਕਰਨਾ ਜਾਂ ਕਿਸੇ ਗੈਂਗਵਾਰ ਕਰਨਾ ਸੀ?
ਨਹੀਂ, ਇਹ ਬ- ਦੋ ਦੋ ਤਿੰਨ ਕੈਟਾਗਰੀਜ਼ ਹੈ। ਜਾਂ ਤਾਂ ਇਹ ਵੇਚਦੇ ਸੀਗੇ ਜਾਂ ਆਪਣੇ ਜਿਹੜੇ ਬਾਕੀ ਗੈਂਗ ਮੈਂਬਰਸ ਹੈ, ਉਹਨਾਂ ਨੂੰ ਦਿੰਦੇ ਸੀਗੇ। ਕੁਝ ਸਟਾਕ ਵੀ ਆਪਣੇ ਕੋਲ ਰੱਖਦੇ ਸੀਗੇ ਪੈਸੇ ਲਈ।
ਸਰ, ਜਿਹੜੇ ਬੰਦੇ ਅਰੈਸਟ ਹੋਏ, ਕਿੰਨੇ ਟਾਈਮ ਤੋਂ ਇਹਨਾਂ ਨਾਲ ਅਟੈਚ ਹੈਗਾ ਜੀ ਉਹ?
ਦੇਖੋ, ਜੋ ਜਿਹੜਾ ਓਪੀਐਮ ਵਾਲਾ ਹੈ, ਇਹ ਤਾਂ ਪਿਛਲੇ ਡੇਢ ਦੋ ਸਾਲ ਤੋਂ ਅਟੈਚ ਸੀਗਾ ਜੀ। ਜਿਹੜੇ ਦੂਜੇ ਹੈ, ਜਿਹੜੇ ਗਨ ਰਨ ਰਨਿੰਗ ਰੈਕਟ ਹੈ, ਜਿਹੜੇ ਚਾਰ ਵਿਅਕਤੀ ਗ੍ਰਿਫਤਾਰ ਹੋਏ ਹੈ, ਇਹ ਵੀ ਦੋ ਤਿੰਨ ਸਾਲ ਤੋਂ ਅਟੈਚ ਸੀਗੇ।
ਠੀਕ ਹੈ।
ਕੋਰੀਅਰ ਕੋਰੀਅਰ ਜੀ, ਕੋਰੀਅਰ ਉਹੀ ਜਿਹੜਾ ਬਹੁਤ ਸੋਫਿਸਟੀਕੇਟਿਡ ਢੰਗ ਨਾਲ ਇਹ ਪੈਕ ਕਰਦੇ ਸੀਗੇ ਕਿ ਖੁਸ਼ਬੂ ਨਾ ਆਏ।
ਕਿਸੇ ਚੀਜ਼ 'ਚ ਛੁਪਾ ਕੇ ਭੇਜਣਾ ਕੱਪੜੇ ਦੇ ਵਿੱਚ ਜਾਂ ਲੱਡੂ 'ਚ ਜਾਂ
ਅ, ਕ- ਕੱਪੜੇ ਹੋ ਗਏ, ਚੁੰਨੀਆਂ ਹੋ ਗਈ, ਅਮ, ਚੂੜੀਆਂ ਹੋ ਗਈ ਜੀ, ਫਿਰ ਐਲੂਮੀਨੀਅਮ ਫਾਇਲ ਹੋ ਗਈ।
ਕਿਹੜੀ ਕਿਹੜੀ ਕੰਟਰੀ ਦੇ ਵਿੱਚ ਇਹ ਭੇਜਦੇ ਨੇ?
ਇਹ ਚਾਰ ਕੰਟਰੀ ਸੀਗੇ primary, U K, U S, Canada and Australia.
ਬੇਸਿਕਲੀ ਜਦੋਂ ਜ- ਜਦੋਂ ਅਹ,
ਤੇ ਇਹਨਾਂ ਨੂੰ
ਜਿਹੜਾ ਜਿਹੜਾ ਇਹ ਪੈਕਿੰਗ ਕਰਦੇ ਸੀਗੇ, ਉਹ ਕਿਹੜੀ ਪੈਕਿੰਗ ਸੀ ਜਿਹਦੇ ਵਿੱਚ ਸਕੈਨਿੰਗ ਦੇ ਵਿੱਚ ਵੀ ਨਹੀਂ ਸੀ ਆਉਂਦੀ ਉਹ ਓਪੀਅਮ?
ਕਈ ਵਾਰ ਐਲੂਮੀਨੀਅਮ ਫਾਇਲ ਤੇ ਤੁਸੀਂ ਕਰ ਦੋ, ਨਹੀਂ ਆਉਂਦੀ ਤੇ ਸਕੈਨਿੰਗ ਚ ਅਗਰ ਆ ਵੀ ਜਾਏ ਤੇ ਇਹਨਾਂ ਨੇ ਉਹਨਾਂ ਨੂੰ ਤਾਂ ਟੱਚ ਕੀਆ ਹੋਇਆ ਸੀ ਕਸਟਮ ਆਫੀਸ਼ੀਅਲਸ ਨੂੰ।
ਹੂੰ ਅੱਛਾ, ਜਿਹੜੇ ਨਾਲ ਮਿਲੀ ਭੁਗਤ ਨਾਲ ਸੀ।
ਜੀ ਜੀ
ਕਸਟਮ ਅਫਸਰ ਦੀ ਭਾਲ ਹੋ ਰਹੀ ਹੈ ਜਾਂ ਫਿਰ ਕੋਈ
ਜੀ ਹੋ ਰਹੀ ਹੈ ਜੀ। ਉਹਨਾਂ ਇਹਨਾਂ ਇਹਨਾਂ ਦੇ ਜਿਹੜੇ ਜੁਆਇੰਟ ਕਮਿਸ਼ਨਰ ਕਸਟਮਸ ਹੈ, ਉਹਨਾਂ ਨਾਲ ਸੰਪਰਕ ਹੋ ਗਿਆ ਜੀ।
ਪਹਿਲਾਂ ਜਿਹੜੇ ਗ੍ਰਿਫਤਾਰ ਕੀਤੇ ਸੀ, ਉਹਨਾਂ ਦੇ ਨਾਲ ਇਹਨਾਂ ਇਨ ਟੱਚ?
ਨਹੀਂ, ਗ੍ਰਿਫਤਾਰ ਹੁਣ ਤੱਕ ਨਹੀਂ ਹੋਏ, ਨਾਮਜ਼ਦ ਹੋਏ, ਬਟ ਕਿਉਂਕਿ ਉਹ ਸਰਕਾਰੀ ਮੁਲਾਜ਼ਮ ਹੈ, ਸੈਂਟਰਲ ਗਵਰਨਮੈਂਟ EMPLOYEES ਹੈ।
ਨਹੀਂ, ਪਹਿਲਾਂ ਪਹਿਲਾਂ ਜਿਹੜੇ
ਆਪ ਤੁਸੀਂ ਸੁਣ ਲਓ ਨਾ ਮੇਰੀ ਗੱਲ। ਜਿਹੜੇ ਛੇ ਕਸਟਮ ਆਫੀਸ਼ੀਅਲਸ ਨੋਮੀਨੇਟ ਹੋਏ ਸੀਗੇ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਹੈ ਕਿਉਂਕਿ ਉਹ ਸੈਂਟਰਲ ਗਵਰਨਮੈਂਟ EMPLOYEES ਹੈ, ਉਹਦਾ ਇੱਕ ਪ੍ਰੋਸੀਜਰ ਹੈ। ਇਹਨਾਂ ਦੇ ਜਿਹੜੇ ਸੀਨੀਅਰ ਅਫਸਰਸ ਹੈ, ਉਹਨਾਂ ਦੇ ਨਾਲ ਸੰਪਰਕ ਆਪਾਂ ਸਾਧ ਲਿਆ ਹੈ, ਲਿਖਤੀ ਕਾਰਵਾਈ ਆਪਣੀ ਚੱਲ ਰਹੀ ਹੈ। ਇਨ ਕੋਰਸ ਆਫ ਟਾਈਮ ਉਹਨਾਂ ਨੂੰ ਇੱਥੇ ਬੁਲਾ ਲਿਆ ਜਾਏਗਾ।
ਸਰ, ਇੱਕ ਸਵਾਲ ਆਇਆ ਹੈ ਕਿ ਜਿਹੜੇ ਪਹਿਲਾਂ ਫੜੇ ਸੀ, ਇਹ ਉਹੀ ਜਾਂਚ 'ਚ ਅੱਗੇ ਮਾਮਲਾ ਆਇਆ ਕਿ ਅ- ਅਲੱਗ ਹੈ?
ਮੈਂ ਉਹੀ ਕਹਿ ਰਿਹਾ ਨਾ, it it is the same. ਹਾਂ ਹਾਂ ਜੀ ਜੀ
ਸੇਮ ਉਹਦੇ 'ਚ ਹੀ ਹੈ।
ਤੇ ਪਹਿਲੇ ਵਾਲੇ ਦੇ ਨਾਲ ਜਦੋਂ ਗੱਲਬਾਤ ਹੋਈ ਤੁਹਾਡੀ, ਉਦੋਂ ਇਹਨਾਂ ਨੇ ਫਰਦਰ ਜੋ ਇਹਨਾਂ ਦੇ ਨਾਲ ਜਦੋਂ ਕੋਰੀਅਰ ਦੇ ਵਿੱਚ ਕੰਮ ਕਰਦੇ ਨੇ ਜਾਂ ਫਿਰ ਜੋ ਇਨ ਕ੍ਰਾਸ ਬਾਰਡਰ ਜਿਹੜਾ ਹੈਗਾ ਸਪਲਾਈ ਕਰਦੇ ਨੇ, ਉਹਨਾਂ ਦਾ ਨਾਮ ਦੱਸਿਆ ਇਹਨਾਂ ਨੇ ਉਹ ਇਨ ਕੇਸਿਸ ਜਦੋਂ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਗ੍ਰਿਫਤਾਰ ਕੀਤਾ ਸੀ, ਕੁਝ ਜਿਹੜੇ ਸੀਗੇ, ਉਹਨਾਂ ਦੇ ਨਾਲ ਜਦੋਂ ਪੁੱਛਤਾਛ ਹੋਈ, ਉਸ ਦੇ ਵਿੱਚ ਇਹਨਾਂ ਦਾ ਨਾਮ ਦੱਸਿਆ ਸੀਗਾ ਟੋਟਲ?
ਅਮ, ਨਹੀਂ, ਮੈਂ ਮੈਨੂੰ ਸਮਝ ਨਹੀਂ ਆਇਆ ਕੀ ਕਹਿ ਰਹੇ। ਟੋਟਲ ਮੈਂ ਤੁਹਾਨੂੰ ਪਹਿਲਾਂ ਬਰੀਫ ਕਰ ਚੁੱਕਿਆ, ਟੋਟਲ ਜਿਹੜੀ ਪੰਜ ਪੰਜ ਫੋਰਨ ਐਂਟੀਟੀਜ਼ ਸੀਗੀ, ਉਹਨਾਂ ਦੇ ਨਾਂ ਹੈ ਸਾਡੇ ਕੋਲ, ਉਹਨਾਂ ਨੂੰ ਨਾਮਜ਼ਦ ਵੀ ਕਰ ਲਿਆ ਗਿਆ ਹੈ, ਉਹਨਾਂ ਦੀ ਐਲਓਸੀ ਵੀ ਜਾਰੀ ਕਰ ਦਿੱਤਾ ਗਿਆ ਹੈ, ਨੰਬਰ ਇੱਕ।
ਹੂੰ ਹੂੰ ਹੂੰ।
ਨੰਬਰ ਦੋ, ਜਿਹੜੇ ਕਸਟਮ ਆਫੀਸ਼ੀਅਲਸ ਇਨਵੋਲਵ ਸੀਗੇ, ਉਹਨਾਂ ਉਹਨਾਂ ਨੂੰ ਵੀ ਲਿਖਤੀ ਪੜਤੀ ਹਮ ਆਪਾਂ ਨੋਮੀਨੇਟ ਕਰ ਲਿਆ ਗਿਆ ਜੀ, cases registered against them.
Sir, ਕਿਹੜੇ ਸਪਲਾਈ ਦਿੰਦੇ ਸੀ ਇਹ? ਕੀ ਉਹਨਾਂ ਕੋਲ ਚਾਰजेस ਕਿੰਨੇ ਲੈਂਦੇ ਸੀ? ਟ੍ਰਿਪਲ ਚਾਰजेस ਲੈਂਦੇ ਸੀ? ਕਿਹੜਾ ਇਹਦੀ ਕੀਮਤ ਕੀ ਹੁੰਦੀ ਸੀ?
ਇਹ ਹਰ ਹਰ ਪੁਆਇੰਟ ਤੇ ਆਪਣਾ ਆਪਣਾ ਕੋਈ ਨਾ ਕੋਈ ਚਾਰਜ ਲੈਂਦਾ ਸੀਗਾ।
ਜੀ।
ਜਿਹੜੀ ਇਨਕਮਿੰਗ ਹੈ, ਜਿਹੜਾ ਵੇਚਦਾ ਸੀਗਾ ਜਾਂ ਇੱਥੇ ਆ ਕੇ ਝਾਰਖੰਡ ਤੋਂ ਜਾਂ ਰਾਜਸਥਾਨ ਤੋਂ, ਮੋਸਟਲੀ ਫਰੋਮ ਝਾਰਖੰਡ, ਉਹ ਆਪਣਾ ਇੱਕ ਅਮਾਉਂਟ ਲੈਂਦਾ ਸੀਗਾ। ਜਿਹੜੇ ਕੋਰੀਅਰ ਕੰਪਨੀ ਵਾਲੇ, ਉਹ ਆਪਣਾ ਅਮਾਉਂਟ ਲੈਂਦੇ ਸੀਗੇ। ਕੋਰੀਅਰ ਕੰਪਨੀ ਜਦ ਬਾਹਰ ਡਿਲੀਵਰੀ ਹੋ ਜਾਂਦੀ ਸੀਗੀ, ਫਿਰ ਹਵਾਲਾ ਰਾਹੀਂ ਪੈਸਾ ਆਉਂਦਾ ਸੀਗਾ। ਜਿਹੜਾ ਹਵਾਲਾ ਕਰਦਾ ਸੀਗਾ, ਉਹਨੂੰ ਵੀ ਆਪਾਂ ਗ੍ਰਿਫਤਾਰ ਕਰ ਚੁੱਕੇ ਹਾਂ।
ਅੱਛਾ, ਹਥਿਆਰਾਂ ਵਾਲੇ ਮਾਮਲੇ ਦੇ ਵਿੱਚ ਹੁਣ ਉਹ ਵੀ ਗੈਂਗ ਪੂਰੀ ਤਰ੍ਹਾਂ ਅਹ, ਪਕੜ ਦੇ ਵਿੱਚ ਆ ਚੁੱਕਾ ਜਾਂ ਉਹਦੇ ਵਿੱਚ ਕੁਝ ਰਹਿੰਦੇ?
ਹਾਂਜੀ, ਆਲ ਹਾਂਜੀ ਹਾਂਜੀ ਆਲਮੋਸਟ ਪੂਰੀ ਤਰ੍ਹਾਂ ਆ ਗਿਆ ਹੈ।
ਅਜੇ ਰਹਿੰਦੇ?
ਹਾਂ, ਕੁਝ ਲੋਕ ਰਹਿੰਦੇ ਤੇ ਫਰਿੰਜ ਐਲੀਮੈਂਟਸ, ਜਿਵੇਂ ਮੈਂ ਪਹਿਲਾਂ ਕਿਹਾ।
ਕਿੰਨੇ ਬੈਂਕ ਅਕਾਊਂਟ ਇਹਨਾਂ ਦੇ,
ਤੇ ਇਹਨਾਂ ਨੇ ਕੁਝ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਦੱਸਿਆ?
ਹਾਂਜੀ,
ਇਹਨਾਂ ਨੇ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਦੱਸਿਆ?
ਦੇਖੋ, ਜ- ਜਿਹੜੀ ਸਪਲਾਈ ਹੈ ਵੈਪਨਸ ਦੀ, ਉਹ ਤਿੰਨ ਜਗ੍ਹਾ ਹੈ ਜੀ। ਜਾਂ ਤਾਂ ਉਹ ਡੈਡੀਕੇਟਿਡ ਹੈ ਕਿ ਅਹ, ਜਿਨ੍ਹਾਂ ਨੇ ਪੈਸੇ ਦੇਣੇ, ਉਹਨਾਂ ਨੂੰ ਦੇਣਾ ਹੈ। ਨੰਬਰ ਦੋ ਹੈ ਕਿ ਇਹਨਾਂ ਦੇ ਆਪਣੇ ਯਾਰ ਦੋਸਤ ਅਹ, ਜਾਂ ਇਹਨਾਂ ਦੇ ਆਪਣੇ ਗੈਂਗ ਦੇ ਮੈਂਬਰਸ, ਉਹਨਾਂ ਨੂੰ ਦੇਣਾ ਹੈ। ਤੀਜਾ, ਕੁਝ ਆਪਣੇ ਕੋਲ ਸਟਾਕ ਵੀ ਰੱਖਦੇ ਸੀਗੇ।
ਕਿੰਨੇ ਹੁਣ ਹੁਣ ਤੱਕ ਕਿੰਨੇ ਜਿਹੜੇ ਨੇ ਅਕਾਊਂਟ ਜਿਹੜੇ ਫ੍ਰੀਜ਼ ਕੀਤੇ ਹਨ? ਕਿਹੜੇ ਕਿਹੜੇ ਕੰਟਰੀ ਦੇ ਰਹੇ ਸੀਗੇ ਇਹਨਾਂ ਦੇ ਅਕਾਊਂਟ, ਜਿਹੜੇ ਜਿਨ੍ਹਾਂ ਦੇ ਪੈਸੇ, ਹਵਾਲਾ ਦਾ ਪੈਸਾ ਹੁੰਦਾ ਹੈ ਅਕਾਊਂਟ ਦੇ ਵਿੱਚ ਜਾਂ ਫਿਰ
ਕਿਸ ਚੀਜ਼ ਦੇ? ਜਿਹੜੇ ਓਪੀਅਮ ਦੀ ਕਹਿ ਰਹੇ ਹੋ? ਆਹ ਹਵਾਲਾ ਤੇ ਤੀਹ ਅਕਾਊਂਟਸ ਹੁਣ ਤੱਕ ਸੀਜ਼ ਕਰ ਚੁੱਕੇ ਹਾਂ।
ਇੰਟਰਨੈਸ਼ਨਲ ਔਰ ਇੰਡੀਅਨ?
ਨਹੀਂ ਜੀ, ਇੰਟਰਨੈਸ਼ਨਲ ਸਾਡੇ ਕੋਲ ਪਾਵਰ ਨਹੀਂ ਅਕਾਊਂਟ ਸੀਜ਼ ਕਰਨ ਦੀ। It is only domestic accounts we seized.
ਹੁਣ ਤੱਕ ਪਤਾ ਲੱਗਿਆ?
ਦੋ ਆਪਰੇਸ਼ਨ ਪਿਛਲੇ ਇੱਕ ਮਹੀਨੇ ਤੋਂ ਚੱਲ ਰਹੇ ਸੀਗੇ ਜੀ। ਇੱਕ ਤਾਂ ਇੰਟਰਸਟੇਟ ਗਨ ਰਨਿੰਗ ਰੈਕਟ ਸੀਗਾ ਦਾ ਮੋਡਿਊਲ ਇੱਕ ਬਰਸਟ ਕੀਤਾ ਸੀਗਾ ਆਪਾਂ, ਤੇ ਦੂਜਾ ਓਪੀਅਮ ਜਿਹੜੀ ਕੋਰੀਅਰ ਰਾਹੀਂ ਇੰਟਰਨੈਸ਼ਨਲੀ ਸਮਗਲ ਕਰਦੇ ਸੀਗੇ ਚਾਰ ਦੇਸ਼ਾਂ 'ਚ, ਇਹਨਾਂ ਦੀ ਅਪਡੇਟ ਲਈ ਤੁਹਾਨੂੰ ਬੁਲਾਇਆ। ਤੇ ਜਿਹੜਾ ਗਨ ਰਨਿੰਗ ਰੈਕਟ ਸੀਗਾ, ਜਿਹੜਾ ਲੰਡਾ ਬਾਹਰ ਬਹਿ ਕੇ ਚਲਾ ਰਿਹਾ ਸੀਗਾ, ਉਹਦੇ ਕੁਝ ਸਾਥੀ ਆਪਾਂ ਐਸੋਸੀਏਟਸ ਫੜੇ ਸੀਗੇ। ਉਹਦੇ ਵਿੱਚ ਸਤਾਰਾਂ ਵੈਪਨ ਤੇ ਦੋ ਬੰਦੇ ਪਹਿਲਾਂ ਆਪਾਂ ਵਿਅਕਤੀ ਗ੍ਰਿਫਤਾਰ ਕੀਤੇ ਸੀ। ਇਨ ਕੰਟੀਨਿਊਏਸ਼ਨ ਚਾਰ ਹੋਰ ਵਿਅਕਤੀ ਆਪਾਂ ਗ੍ਰਿਫਤਾਰ ਕੀਤੇ। ਡਿਟੇਲ ਜਿਹੜਾ ਪ੍ਰੈਸ ਨੋਟ ਹੈ ਤੁਹਾਨੂੰ, ਉਹਦੇ ਚ ਦੀ ਉਹਨਾਂ ਦੀ ਡਿਟੇਲਸ ਹੈ। ਤਿੰਨ ਇਨ- ਇਹਨਾਂ ਵਿੱਚੋਂ ਲੁਧਿਆਣੇ ਦੇ ਰਹਿਣ ਵਾਲੇ, ਇੱਕ ਕਪੂਰਥਲੇ ਦਾ, ਤੇ ਅੱਠ ਵੈਪਨ, ਬਾਰਾਂ ਮੈਗਜ਼ੀਨ ਤੇ ਪੰਦਰਾਂ ਸੋਲਾਂ ਦੇ ਕਰੀਬ ਰਾਉਂਡਸ, ਲਾਈਵ ਰਾਉਂਡਸ ਇਹ ਰਿਕਵਰ ਹੋਏ ਇਹਨਾਂ ਤੋਂ। ਇਹ ਚਾਰ ਜਿਹੜੇ ਵਿਅਕਤੀ ਹੈ,
Incoming call from Samara assignment identified by Truecaller.
ਜਿਹੜੇ ਇਹ ਵਿਅਕਤੀ ਹੈ ਚਾਰ, ਇਹ ਪਹਿਲੇ ਹੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਚੌਦਾਂ ਪਰਚੇ ਇਹਨਾਂ ਤੇ ਦਰਜ ਹੈ ਮਰਡਰ ਦੇ, ਅਟੈਂਪਟ ਟੂ ਮਰਡਰ ਦੇ ਅਹ ਤਿੰਨ ਸੌ ਬਿਆਸੀ। ਤੇ ਜਿਹੜੇ ਵੈਪਨਸ ਇਹ ਰੂਟ ਇਨ ਹੁੰਦੇ ਸੀਗੇ, ਇਹ it is the same module ਜਿਹੜਾ ਮੱਧ ਪ੍ਰਦੇਸ਼ ਅ, ਖੰਦਵਾ ਖੰਦਵਾਰਾ ਖੰਦਵਾਰਾ ਤੋਂ ਇਹ ਆਉਂਦੇ ਸੀਗੇ। ਦੂਜਾ ਜਿਹੜਾ ਓਪੀਅਮ ਸਮਗਲਿੰਗ ਰੈਕਟ ਸੀਗਾ, ਮੋਡਿਊਲ ਸੀਗਾ ਚਾਰ ਦੇਸ਼ਾਂ ਵਿੱਚੋਂ, ਉਸ ਵਿੱਚ ਦੋ ਕਿਲੋ ਦੀ ਅਫੀਮ ਦੀ ਰਿਕਵਰੀ ਹੋਰ ਹੋਈ ਹੈ।
Samara assignment identified by Truecaller.
ਇੱਕ ਵਿਅਕਤੀ ਜਿਹੜਾ ਹੈ ਉਹ ਗ੍ਰਿਫਤਾਰ ਹੋਇਆ, ਗਗਨ ਨਾਂ ਇਹਦਾ, ਇਹ ਜਲੰਧਰ ਦਾ ਰਹਿਣ ਵਾਲਾ ਹੈ, ਐਸ ਵੀ ਕੋਰੀਅਰ ਕੰਪਨੀ ਚਲਾਉਂਦਾ ਸੀਗਾ ਤੇ ਬਹੁਤ ਨੀਟਲੀ ਪੈਕਡ ਦੋ ਕਿਲੋ ਜਿਹੜੀ ਓਪੀਐਮ ਹੈ ਉਹ ਰਿਕਵਰ ਹੋਈ ਹੈ। ਤੇ ਹੁਣ ਤੱਕ ਇਹ ਕੋਈ ਪੰਜਾਹ ਕਿਲੋ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਇਹ ਜਿਹੜਾ ਚੀਜ਼ ਸਾਹਮਣੇ ਆਈ, ਪੰਜਾਹ ਕਿਲੋ ਦੇ ਕਰੀਬ ਇਹ ਵੇਚ ਚੁੱਕਾ ਹੈ ਬਾਹਰ। ਤੇ ਇਹ ਵੀ ਜਿਹੜਾ ਇਨਕਮਿੰਗ ਓਪੀਐਮ ਜਿਹੜੀ ਸੀਗੀ, ਉਹ ਜ਼ਿਆਦਾਤਰ ਇਹ ਝਾਰਖੰਡ ਤੋਂ ਸੀ।
ਸਰ, ਇਹਨਾਂ ਨਾਲ ਹੋਰ ਕਿੰਨੇ ਜਾਣੇ ਸੀ?
It's ongoing investigation. ਇਹ
ਕਿ- ਕਿਹੜਾ ਅਸਲੇ ਲੈ ਕੇ ਆਏ ਆ, ਇਹ ਕਿਹੜੀ ਜਗ੍ਹਾ ਤੋਂ ਲੈ ਕੇ ਆਏ? ਇਹਨਾਂ ਨੇ ਕੀ ਅੱਗੇ ਗੈਂਗ ਵਾਰ ਕਰਨਾ ਸੀ ਜਾਂ ਇਹਨਾਂ ਨੇ ਅੱਗੇ ਸਪਲਾਈ?
ਇਹ- ਇਹਨਾਂ ਨੇ ਇਹ- ਇਹਨਾਂ ਇਹਨਾਂ ਦੇ ਨਾ ਕੁਝ ਫਿਕਸਡ ਲੋਕ ਹਨ ਜਿਨ੍ਹਾਂ ਨੂੰ ਇਹ ਦਿੰਦੇ ਹੈ। ਕੁਝ ਤਾਂ ਆਪਣੇ ਐਸੋਸੀਏਟਸ ਹੈ, ਕੁਝ ਇਹ ਵੇਚਦੇ ਹੈ
ਅੱਛਾ, ਇੱਕ ਜਿਹੜਾ
ਸਰ, ਜਿਹੜੇ ਇਹ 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 ਹਥਿਆਰ ਜਿਹੜੇ ਫੜੇ ਗਏ ਨੇ, ਅੱਠ ਹਥਿਆਰ, ਇਹ ਜਿਹੜੇ ਪਿਛਲੇ ਜਾਂਚ ਚੱਲ ਰਹੀ ਸੀ ਉਹਦੇ ਰਿਗਾਰਡਿੰਗ ਇਹ ਅਲੱਗ ਮਾਮਲਾ ਹੈ?
ਹੈ ਸਾਰੇ ਐਂਟੀ ਸੋਸ਼ਲ ਐਲੀਮੈਂਟਸ। ਨਹੀਂ ਨਹੀਂ, ਇਹ ਉਹੀ ਜਾਂਚ ਜਿਹੜੀ ਚੱਲ ਰਹੀ ਸੀ ਉਹ ਦੇ ਹਾਂਜੀ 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 ਹਾਂਜੀ।
ਉਹਦੇ ਚ ਹੀ ਸਾਰੇ ਨਾਮ ਤੇ ਜਿਹੜਾ ਸਰ ਅਸਲੇ ਅਹ, ਹੈਗੇ ਨੇ ਅਫੀਮ ਵਾਲਾ, ਇਹ ਕੋਰੀਅਰ ਕੰਪਨੀ ਕਿੱਥੇ ਭੇਜਦਾ ਸੀਗਾ? ਇਹ ਉਹੀ ਗੈਂਗ ਦੇ ਨਾਲ ਹੈ ਜਿਹੜਾ
ਉਹ ਉਹੀ ਉਹ- ਉਹੀ ਉਹੀ ਇੱਕ ਫੋਰਨ ਐਂਟੀਟੀ ਹੈ ਜੀ, ਜਿਹੜੀ ਜਿਸ ਯੂਕੇ ਚ ਬੈਠੀ ਹੋਈ ਫੋਰਨ ਐਂਟੀਟੀ ਹੈ, ਜਿਹਦੇ ਨਾਲ ਇਹ ਇਨ ਟੱਚ ਸੀਗਾ ਜਿਹੜਾ ਨ- ਗਗਨ ਕੋਈ ਹੋਰ ਹੈ, ਕਿਸੇ ਹੋਰ ਨਾਲ ਇਨ ਟੱਚ ਸੀਗਾ।
ਮਨੀ ਠਾਕੁਰ ਨਾਲ ਜਾਂ ਕੋਈ ਹੋਰ?
ਉਹ ਜਦ ਬਿਲਕੁਲ ਹੀ ਕਲੀਅਰ ਹੋ ਜਾਏਗਾ ਤਾਂ ਤੁਹਾਨੂੰ ਬਰੀਫ ਕਰ ਦਿੱਤਾ ਜਾਊਗਾ।
ਠੀਕ ਹੈ। ਇਹ ਵੀ ਕਸਟਮ ਵਿਭਾਗ ਦੇ ਨਾਲ ਹੀ ਉਹੀ ਗੈਂਗ ਕਸਟਮ ਵਾਲੇ ਜਾਂ ਸੇਮ
ਬਿਲਕੁਲ ਜੀ, ਕਸਟਮਸ ਰਾਹੀਂ ਜਾਂਦਾ ਸੀ। ਸੇਮ ਸੇਮ ਪ੍ਰੋਸੀਜਰ ਹੈ ਐਂਡ ਸੇਮ ਮੈਂਬਰਸ ਹੈ। ਕੁਝ ਕੁਝ ਚੀਜ਼ਾਂ 'ਚ ਸੇਮ ਹੈ, ਕੁਝ ਚੀਜ਼ਾਂ 'ਚ ਅਲੱਗ-ਅਲੱਗ।
ਹੈ?
ਹੁਣ ਇਹ ਜਿਹੜਾ ਓਪੀਐਮ ਵਾਲਾ ਮਾਮਲਾ ਸੀਗਾ, ਉਹਦੇ ਟੋਟਲ ਗੈਂਗ ਬਸਟ ਹੋ ਗਿਆ?
ਹਾਂਜੀ ਹਾਂਜੀ ਟੋਟਲ ਗੈਂਗ ਬਸਟ ਹੋ ਗਿਆ, ਲੇਕਿਨ ਇਹ ਜਿਹੜਾ ਫਰਿੰਜ ਐਲੀਮੈਂਟਸ ਹੈ, ਉਹ ਫਿਰ ਵੀ ਆਪਾਂ ਫੜ ਰਹੇ ਹਾਂ ਜਿਵੇਂ ਜਿਵੇਂ ਕੋਈ ਆ ਰਿਹਾ ਹੈ।
ਕਿੱਦਾਂ ਲਗਾਤਾਰ ਆਨਲਾਈਨ ਕਿੱਦਾਂ?
ਹਾਂਜੀ ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ,
ਇਹ ਦੋ ਆਪਰੇਸ਼ਨਸ ਚੱਲ ਰਹੇ ਸੀਗੇ ਅ, ਜਲੰਧਰ ਕਮਿਸ਼ਨਰੇਟ ਪੁਲਿਸ ਦੇ, A D C P and A C P investigation ਇਹਨਾਂ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਸਾਡੀ ਟੂ ਦੋ ਸਪੈਸ਼ਲਾਈਜ਼ਡ ਬ੍ਰਾਂਚੇਸ ਹੈ, ਇੱਕ ਤਾਂ ਕ੍ਰਾਈਮ ਬ੍ਰਾਂਚ ਹੈ, ਦੂਜੀ ਸੀਆਈਏ। ਇੱਕ ਗਨ ਰਨਿੰਗ ਰੈਕਟ ਸੀਗਾ, ਇੰਟਰਸਟੇਟ ਗਨ ਰਨਿੰਗ ਰੈਕਟ, ਜਿਹੜਾ ਬਸਟ ਕੀਤਾ ਸੀਗਾ। ਦੋ ਵਿਅਕਤੀ ਗ੍ਰਿਫਤਾਰ ਹੋਏ ਸੀਗੇ, ਸਤਾਰਾਂ ਵੈਪਨਸ ਵੀ ਇਹਨਾਂ ਤੋਂ ਰਿਕਵਰ ਹੋਏ ਸੀਗੇ ਤੇ ਲੰਡਾ ਜਿਹੜਾ ਬਾਹਰ ਬੈਠਾ ਹੈ, ਉਹ ਇਹਨੂੰ ਆਪਰੇਟ ਕਰ ਰਿਹਾ ਸੀਗਾ। ਉਹਦੇ ਐਸੋਸੀਏਟਸ ਜਿਹੜੇ ਇੱਥੇ ਹੈ, ਉਹਨੂੰ ਆਪਰੇਟ ਕਰ ਰਹੇ ਸੀਗੇ। ਉਹਦੇ ਵਿੱਚ ਹੀ ਚਾਰ ਵਿਅਕਤੀ ਗ੍ਰਿਫਤਾਰ ਹੋਏ ਹੈ, ਤਿੰਨ ਲੁਧਿਆਣੇ ਦੇ ਹੈ ਤੇ ਇਹ ਇੱਕ ਕਪੂਰਥਲੇ ਦਾ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਵਿਅਕਤੀ ਹੈ ਤੇ ਚੌਦਾਂ ਮੁਕੱਦਮੇ, ਤਿੰਨ ਸੌ ਦੋ, ਤਿੰਨ ਸੌ ਸੱਤ robbery, highway robbery, armed dacoity, ਇਹ ਦਰਜ ਹੈ ਇਹਨਾਂ ਤੇ। ਇਹ ਆਪਾਂ ਗ੍ਰਿਫਤਾਰ ਕੀਤੇ ਚਾਰ ਵਿਅਕਤੀ ਤੇ ਅੱਠ ਵੈਪਨ, ਕੰਟਰੀ ਮੇਡ ਵੈਪਨ ਮਿਲੇ ਹੈ ਤੇ ਚੌਦਾਂ ਬਾਰਾਂ ਦੇ ਕਰੀਬ ਮੈਗਜ਼ੀਨਸ ਹਨ ਇਹਨਾਂ ਦੇ ਪੋਜੈਸ਼ਨ 'ਚ ਸਾਨੂੰ ਮਿਲੀਆਂ। ਇਨਵੈਸਟੀਗੇਸ਼ਨਸ ਜਾਰੀ ਹੈ। ਇਹ ਆਲਮੋਸਟ ਟੋਟਲ ਜਿਹੜਾ ਇਹਨਾਂ ਦਾ ਇੰਟਰਸਟੇਟ ਮੋਡਿਊਲ ਸੀਗਾ, ਗਨ ਰਨਿੰਗ ਰੈਕਟ ਸੀਗਾ, ਇਹ ਬਸਟ ਹੋ ਗਿਆ। ਫਰਿੰਜ ਐਲੀਮੈਂਟਸ ਰਹਿੰਦੇ, ਉਹ ਵੀ ਗ੍ਰਿਫਤਾਰ ਕ- ਕਰ ਦਿੱਤੇ ਜਾਣਗੇ। ਦੂਜਾ ਆਪਰੇਸ਼ਨ ਸਾਡਾ ਚੱਲ ਰਿਹਾ ਸੀਗਾ, ਜਿਹੜਾ ਓਪੀਅਮ ਦੀ ਸਮਗਲਿੰਗ ਹੋ ਰਹੀ ਸੀਗੀ ਇੰਟਰਨੈਸ਼ਨਲੀ ਕੋਰੀਅਰ ਕੰਪਨੀਆਂ ਦੇ ਰਾਹੀਂ। ਉਹਦੇ ਵਿੱਚ ਇੱਕ ਹੋਰ ਵਿਅਕਤੀ ਗ੍ਰਿਫਤਾਰ ਕੀਤਾ ਹੈ। ਇਹ ਜਲੰਧਰ ਦਾ ਰਹਿਣ ਵਾਲਾ ਹੈ ਤੇ ਕੋਰੀਅਰ ਕੰਪਨੀ ਆਪਣੀ ਲੋਕਲ ਕੋਰੀਅਰ ਕੰਪਨੀ ਚਲਾਉਂਦਾ ਸੀਗਾ ਤੇ ਦੋ K G of opium very well packed ਇਹ ਰਿਕਵਰ ਹੋਈ ਇਸ ਤੋਂ। ਤੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਆਇਆ ਕਿ ਇਹ ਇੱਕ ਫੋਰਨ ਐਂਟੀਟੀ, ਯੂਕੇ 'ਚ ਇੱਕ ਇਨਸਾਨ ਬੈਠਾ ਹੈ, ਉਹਦੇ ਨਾਲ ਇਨ ਟੱਚ ਸੀਗਾ ਤੇ ਹੁਣ ਤੱਕ ਕੋਈ ਪੰਜਾਹ ਸੱਠ ਕਿਲੋ ਉਹਨੂੰ ਇਹ ਕੋਰੀਅਰ ਰਾਹੀਂ ਭੇਜ ਚੁੱਕਿਆ ਜੀ।
ਹੁਣ ਕਿਹੜੇ ਪੇਮੈਂਟ ਆਉਂਦੀ ਸੀ ਕੋਰੀਅਰ, ਇਹ ਕਿੱਦਾਂ ਪੇਮੈਂਟ ਆਉਂਦੀ ਸੀ ਕਿ
Payment it it used to be ਹਵਾਲਾ। ਜੋ ਮਨੀ ਐਕਸਚੇਂਜਰਸ ਹੈ, ਕੁਝ ਮਨੀ ਐਕਸਚੇਂਜਰਸ, ਕੁਝ ਉਹ ਹਵਾਲਾ ਦਾ ਵੀ ਕੰਮ ਕਰਦੇ ਸੀਗੇ। ਇੱਕ ਆਪਾਂ ਗ੍ਰਿਫਤਾਰ ਕਰ ਚੁੱਕੇ ਹਾਂ।
ਹੁਣ ਤੱਕ ਕਿੰਨੀ ਪੇਮੈਂਟ ਕਿਹੜੀ ਹੈ ਅ, ਆਈ ਹੈ ਤੁਹਾਡੇ ਮਾਮਲੇ ਦੇ ਵਿੱਚ ਸਰ?
ਇਹ it will take some time, financial investigation ਜਾਰੀ ਹੈ, it will take some time. ਮੈਂ ਫੈਕਚੁਅਲੀ ਕਰੈਕਟ ਹੋਣਾ ਚਾਹੂੰਗਾ ਤੇ ਅ, ਜਦ ਐਕਚੁਅਲ ਫਿਗਰ ਆਏਗਾ, ਤੁਹਾਨੂੰ ਦੱਸ ਦਿੱਤਾ ਜਾਊਗਾ।
ਅੱਛਾ, ਇੱਕ ਚੀਜ਼ ਦੱਸਣਾ, ਜਿਹਦੇ ਕੋਲੋਂ ਇਹ ਓਪੀਐਮ ਲੈਂਦੇ ਸੀਗੇ ਝ- ਝਾਰਖੰਡ ਤੋਂ, ਉਹ ਵੀ ਅਰੈਸਟ ਕਰ ਲਿਆ ਗਿਆ?
ਜੀ। ਜੀ, ਅਰੈਸਟ ਕਰ ਲਿਆ ਗਿਆ ਜੀ।
ਹੁਣ ਇਹਦੇ ਵਿੱਚ ਉਹ ਟੋਟਲ ਗੈਂਗ ਬਸਟ ਹੈਗਾ ਇਸ ਵੇਲੇ।
ਹੁਣ ਤੱਕ ਕਿੰਨ
ਟੋਟਲ ਗੈਂਗ ਬਸਟ ਹੈ ਜੀ।
ਟੋਟਲ ਕਿੰਨੇ ਜਾਣੇ ਹੁਣ ਤੱਕ ਕਿਹੜੇ ਪੁਲਿਸ ਅ, ਤੁਹਾਡੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ?
ਇਹ ਤੇਰਾਂ ਜਣੇ ਹੈ, ਅੱਜ ਦਾ ਮਿਲਾ ਕੇ ਤੇਰਾਂ ਜਣੇ ਗ੍ਰਿਫਤਾਰ ਹੋ ਚੁੱਕੇ ਹਨ।
ਕਿਹੜਾ ਅਸਲਾ ਸੀ, ਇਹਨਾਂ ਨੇ ਅੱਗੇ ਸੇਲ ਕਰਨਾ ਜਾਂ ਕਿਸੇ ਗੈਂਗਵਾਰ ਕਰਨੀ ਸੀ?
ਨਹੀਂ, ਇਹ ਬ- ਦੋ ਦੋ ਤਿੰਨ ਕੈਟਾਗਰੀਜ਼ ਹੈ। ਜਾਂ ਤਾਂ ਇਹ ਵੇਚਦੇ ਸੀਗੇ ਜਾਂ ਆਪਣੇ ਜਿਹੜੇ ਬਾਕੀ ਗੈਂਗ ਮੈਂਬਰਸ ਹੈ, ਉਹਨਾਂ ਨੂੰ ਦਿੰਦੇ ਸੀਗੇ।
ਜੀ।
ਕੁਝ ਸਟਾਕ ਵੀ ਆਪਣੇ ਕੋਲ ਰੱਖਦੇ ਸੀਗੇ ਪੈਸੇ ਲਈ।
ਸਰ, ਜਿਹੜੇ ਬੰਦੇ ਅਰੈਸਟ ਹੋਏ, ਕਿੰਨੇ ਟਾਈਮ ਤੋਂ ਇਹਨਾਂ ਨਾਲ ਅਟੈਚ ਹੈਗਾ ਜੀ ਆਪਣੀ ਟੋਟਲੀ?
ਦੇਖੋ, ਜੋ ਜਿਹੜਾ ਓਪੀਐਮ ਵਾਲਾ ਹੈ, ਇਹ ਤਾਂ ਪਿਛਲੇ ਡੇਢ ਦੋ ਸਾਲ ਤੋਂ ਅਟੈਚ ਸੀਗਾ ਜੀ। ਜਿਹੜੇ ਦੂਜੇ ਹੈ, ਜਿਹੜੇ ਗਨ ਰਨ ਰਨਿੰਗ ਰੈਕਟ ਹੈ, ਜਿਹੜੇ ਚਾਰ ਵਿਅਕਤੀ ਗ੍ਰਿਫਤਾਰ ਹੋਏ ਹੈ, ਇਹ ਵੀ ਦੋ ਤਿੰਨ ਸਾਲ ਤੋਂ ਅਟੈਚ।